ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਟਾਲਾ ਦੀਆਂ, ਜਿੱਥੇ ਕਿ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਮਾਨ ਖਿਲਰਿਆ ਹੋਇਆ ਹੈ। ਤਾਂ ਚੋਰਾਂ ਦੇ ਵੱਲੋਂ ਰਾਤ ਨੂੰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ 1 ਲੱਖ ਰੁਪਇਆ ਨਕਦੀ ਸੀ ਤੇ ਬਾਕੀ ਸੋਨੇ ਦੇ ਗਹਿਣੇ ਸਨ, ਜਿਨ੍ਹਾਂ ਦੀ ਕੀਮਤ ਕਰੀਬ 5 ਲੱਖ ਰੁਪਇਆ ਦੱਸੀ ਜਾ ਰਹੀ ਹੈ। ਤਾਂ ਚੋਰਾਂ ਦੇ ਵੱਲੋਂ ਇਹ ਸਭ ਕੁਝ ਲੈ ਕੇ ਫਰਾਰ ਹੋ ਗਏ ਨੇ। ਤਾਂ ਚੋਰਾਂ ਦੇ ਵੱਲੋਂ ਘਰ ਦੇ ਵਿੱਚ ਲੱਗੀ ਖਿੜਕੀ ਨੂੰ ਤੋੜ ਦਿੱਤਾ ਗਿਆ, ਜਾਲੀਆਂ ਨੂੰ ਕੱਟ ਦਿੱਤਾ ਗਿਆ। ਤਾਂ ਉੱਥੋਂ ਐਂਟਰ ਹੁੰਦੇ ਨੇ, ਐਂਟਰ ਹੋ ਕੇ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਚੋਰਾਂ ਦੇ ਵੱਲੋਂ ਉਹਨਾਂ ਨੂੰ ਕੁਝ ਸੰਘਾ ਦਿੱਤਾ ਸੀ, ਜਿਸ ਦੇ ਨਾਲ ਉਹਨਾਂ ਦੀ ਨੀਂਦ ਨਹੀਂ ਖੁੱਲੀ ਤੇ ਕੁਝ ਵੀ ਨਹੀਂ ਪਤਾ ਲੱਗਿਆ। ਤਾਂ ਸਵੇਰੇ ਦੀ ਗੱਲ ਕਰੀਏ ਤਾਂ ਸਵੇਰੇ ਵੀ ਉਹਨਾਂ ਤੋਂ ਉੱਠਿਆ ਨਹੀਂ ਗਿਆ, ਤਾਂ ਨੀਂਦ ਨਹੀਂ ਖੁੱਲ ਰਹੀ ਸੀ। ਤਾਂ ਚੋਰਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁਝ ਸੰਘਾ ਦਿੱਤਾ ਗਿਆ, ਜਿਸ ਦੇ ਕਾਰਨ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਤੇ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਦੋਂ ਉਹ ਸਵੇਰੇ ਉੱਠਦੇ ਨੇ ਤਾਂ ਦੇਖਦੇ ਨੇ ਕਿ ਸਮਾਨ ਸਾਰਾ ਖਿਲਰਿਆ ਹੁੰਦਾ, ਤਾਂ ਖਿੜਕੀ ਟੁੱਟੀ ਹੁੰਦੀ ਹੈ। ਤਾਂ ਉਹਨਾਂ ਦੇ ਵੱਲੋਂ ਜਦ ਵੇਖਿਆ ਜਾਂਦਾ ਕਿ ਲੋਕਰ ਦੇ ਵਿੱਚ ਪਿਆ ਸਮਾਨ ਸੋਨੇ ਦਾ ਜੋ ਉਹ ਗਾਇਬ ਸੀ, ਤਾਂ 1 ਲੱਖ ਰੁਪਈਆ ਉਹਨਾਂ ਦਾ ਦੱਸਣਾ ਕਿ ਨਕਦੀ ਪਈ ਸੀ ਜੋ ਵੀ ਗਾਇਬ ਸੀ। ਤਾਂ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਰੀਬ ਟੋਟਲ ਅਮਾਉਂਟ ਦੀ ਗੱਲ ਕਰਦੇ ਹਾਂ ਤਾਂ 6 ਲੱਖ ਰੁਪਈਆ ਬਣਦਾ ਪਰਿਵਾਰਕ ਮੈਂਬਰਾਂ ਦੇ ਅਨੁਸਾਰ, ਜੋ ਚੋਰ ਲੁੱਟ ਕੇ ਫਰਾਰ ਹੋ ਗਏ ਨੇ। ਇਹ ਤਸਵੀਰਾਂ ਤੁਹਾਡੇ ਨਾਲ ਬਟਾਲਾ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਰਾਤ ਵੇਲੇ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਮਾਨ ਸਾਰਾ ਘਰ ਦਾ ਖਿਲਰਿਆ ਹੋਇਆ। ਤਾਂ ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਹਾਂਜੀ।
ਭੈਣ ਜੀ, ਕੀ ਨਾਮ ਤੁਹਾਡਾ?
ਸ਼ਰਨਜੀਤ।
ਕਿਹੜੀ ਜਗ੍ਹਾ ਹੈ, ਕਿਹੜਾ ਮਹੱਲਾ ਵਾ?
ਠਠਿਆਰੀ ਗੇਟ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ ਅੱਜ?
ਸਰ, ਅਸੀਂ ਰਾਤ ਸੁੱਤੇ ਹੀ, ਸਾਨੂੰ ਕੁਛ ਨਹੀਂ ਪਤਾ। ਸਾਡੇ ਮੈਂ ਉੱਪਰ ਬੁਟੀਕ ਦਾ ਕੰਮ ਕਰਦੀ ਹਾਂ ਅਤੇ ਉੱਪਰ ਖਿੜਕੀ ਆ, ਖਿੜਕੀ 'ਤੇ ਜਾਲੀ ਲੱਗੀ, ਕਿਸੇ ਨੇ ਜਾਲੀ ਨੂੰ ਫਾੜ ਕੇ ਉਹਦੇ ਰਾਹੀਂ ਕੋਈ ਆਇਆ ਹੈ। ਇੱਥੇ ਮੇਰਾ ਬੇਟਾ ਸੁੱਤਾ ਹੈ, ਬੇਟੇ ਨੂੰ ਵੀ ਕੁਛ ਪਤਾ ਨਹੀਂ, ਪਤਾ ਨਹੀਂ ਉਹਨੂੰ ਕੁਛ ਸੰਘਾਤਾ ਹੈ ਕਿ ਜਾਂ ਕੀ ਕੀਤਾ। ਜਦੋਂ ਮੈਂ ਸਵੇਰੇ ਉੱਠ ਕੇ ਰੂਮ 'ਚ ਆਈ ਹਾਂ, ਅਲਮਾਰੀ ਖੁੱਲ੍ਹੀ ਪਈ, ਸਮਾਨ ਸਾਰਾ ਖਿਲਰਿਆ ਪਿਆ। ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਸ਼, ਤੂੰ ਕੁਛ ਕੀਤਾ? ਕਹਿੰਦਾ, ਮੰਮਾ, ਮੈਨੂੰ ਤਾਂ ਕੁਛ ਪਤਾ ਹੀ ਨਹੀਂ। ਉਹਨੂੰ ਕੁਛ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋਈ ਖੜਾਕ ਹੋਇਆ ਜਾਂ ਸਮਾਨ ਡਿੱਗਿਆ। ਜੋ ਮੇਰਾ ਕੈਸ਼ ਕੂਸ਼ ਸੀ, ਜੋ ਵੀ ਮੇਰਾ ਗਹਿਣਾ ਗੱਟਾ ਸੀ, ਸਾਰਾ ਕੁਛ ਹੀ ਲੈ ਗਏ, ਕੋਈ ਚੀਜ਼ ਨਹੀਂ ਛੱਡ ਕੇ ਗਏ ਘਰ 'ਚ। ਬਸ ਇਹੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ ਲੱਗਦਾ?
ਮੇਰਾ ਕੈਸ਼ ਤੇ ਲੱਖ ਦੇ ਲਾਗੇ ਚਾਗੇ ਹੋਊਗਾ ਅਤੇ ਬਾਕੀ ਗਹਿਣਾ ਗੱਟਾ 4, 4.5 ਲੱਖ ਦੇ ਲਾਗੇ ਚਾਗੇ ਸੀ।
ਤੁਸੀਂ ਕੋਈ ਕੰਮ ਵੀ ਕਰਦੇ ਘਰ ਦਾ?
ਮੈਂ ਬੁਟੀਕ ਦਾ ਕੰਮ ਕਰਦੀ, ਮੇਰਾ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਆ, ਉਹ ਵੀ ਫੋਲਿਆ ਹੈ, ਉਹਦੇ ਵਿੱਚ ਵੀ ਥੋੜ੍ਹਾ ਬਹੁਤਾ ਕੈਸ਼ ਸੀ ਅਤੇ ਜਿਹੜੇ ਉਹ ਕਮਰੇ 'ਚ ਜਾਲੀ ਲੱਗੀ ਸੀ ਅਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਅਤੇ ਮੁੜ ਕੇ ਦਰਵਾਜ਼ੇ ਰਾਹੀਂ ਗਏ ਆ ਕੋਈ ਉੱਥੇ ਬਾਲਕੋਨੀ 'ਚ ਦਰਵਾਜ਼ਾ ਦਰਵਾਜ਼ਾ ਖੋਲ੍ਹ ਕੇ ਬਾਹਰ ਗਏ ਆ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਸ ਚੀਜ਼ ਦਾ?
ਮੈਂ ਸਵੇਰੇ 8 ਵਜੇ ਉੱਠੀ ਸੀ, ਮੈਨੂੰ ਸਵੇਰੇ ਜਾਗ ਹੀ ਨਹੀਂ ਆਈ। 8 ਵਜੇ ਜਾਗ ਆਈ, ਮੈਂ ਉੱਠ ਕੇ ਅੰਦਰ ਆਈ ਹਾਂ, ਮੂੰਹ ਹੱਥ ਧੋ ਕੇ ਮੈਂ ਬੇਟੇ ਨੂੰ ਵੇਖਿਆ ਅਤੇ ਮੈਂ ਅਲਮਾਰੀ ਵੱਲ ਧਿਆਨ ਦਿੱਤਾ ਅਤੇ ਅਲਮਾਰੀ ਖੁੱਲ੍ਹੀ ਪਈ ਸੀਗੀ।
ਕੋਈ ਖੜਾਕ ਖੜੂਕ ਨਹੀਂ ਆਇਆ ਤੁਹਾਨੂੰ?
ਕੋਈ ਖੜਾਕ ਖੜੂਕ ਨਹੀਂ ਆਇਆ, ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਡਿਆ ਜਾਂ ਨਹੀਂ ਹੋਣ ਡਿਆ। ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਘਾਤਾ ਸੀ ਜਾਂ ਕੀ ਗੱਲਬਾਤ ਸੀ, ਕੁਛ ਨਹੀਂ ਪਤਾ ਸਾਨੂੰ। ਨਹੀਂ ਤਾਂ ਮਾੜਾ ਮੋਟਾ ਵੀ ਖੜਾਕ ਹੋਏ, ਮੈਂ ਉਸੇ ਵੇਲੇ ਉੱਠ ਜਾਂਦੀ ਹੁੰਦੀ ਵੀ ਕੋਈ ਖੜਾਕ ਹੋਣ ਡਿਆ। ਕੋਈ ਬਾਹਰੋਂ ਤਾਂ ਨਹੀਂ ਆ ਸਕਦਾ, ਗਲੀ ਮੁਹੱਲੇ ਦਾ ਵੀ ਕੋਈ ਹੈਗਾ ਵਾ, ਹੋ ਸਕਦਾ ਪਰ।
ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਰਾ ਤੀ ਹੈ।
ਮੇਰਾ ਨਾਮ ਸੁਖਜੀਤ ਸਿੰਘ ਜੀ। ਅਸੀਂ ਮੌਕੇ 'ਤੇ ਆਏ ਹਾਂ।
ਹਾਂਜੀ।
ਰਣਜੀਤ ਸਿੰਘ ਦੇ ਘਰ ਪਤਾ ਲੱਗਾ ਵੀ ਚੋਰੀ ਹੋਈ ਆ।
ਹਾਂਜੀ।
ਤੇ ਉਦੋਂ ਜਿੱਥੇ ਚੋਰੀ ਹੋਣ ਦਾ ਦੱਸ ਰਹੇ ਆ ਵੀ ਜਿੱਥੇ ਚੋਰੀ ਹੋਈ ਆ ਅਲਮਾਰੀ ਚੋਂ, ਉਹ ਅਲਮਾਰੀ ਦੇ ਲਾਗੇ ਬੈੱਡ 'ਤੇ ਮੁੰਡਾ ਸੁੱਤਾ ਉਹਨਾਂ ਦਾ ਰਵਿੰਦਰ ਸਿੰਘ। ਉਹ ਬਾਹਰੋਂ ਇੰਟਰ ਕਰਾਸ ਨਹੀਂ ਦਿਖ ਰਿਹਾ ਜੇ, ਫਿਰ ਵੀ ਆ ਰਹੇ, ਤਫਤੀਸ਼ ਕਰ ਰਹੇ ਆ, ਫਿੰਗਰ ਪ੍ਰਿੰਟ ਬੁਲਾ ਰਹੇ ਆ।
ਜੀ।
ਜੋ ਵੀ ਤੱਥ ਸਾਹਮਣੇ ਆਉਂਦੇ ਆ, ਲੋੜੀਂਦੀ ਕਾਰਵਾਈ ਕੀਤੀ ਜਾਵੇ।
ਇਹ ਸਰ ਕਿ
ਚੋਰੀ ਇਹ ਕਹਿ ਰਹੇ ਆ ਵੀ ਸਾਡਾ 1 ਲੱਖ ਰੁਪਈਆ ਤੇ ਕੋਈ ਸੋਨੇ ਦੇ ਗਹਿਣੇ ਲਾਕਰ ਚੋਂ ਉਹ ਚੋਰੀ ਕਰਕੇ ਲੈ ਗਏ।
ਜੀ। ਜੀ।
ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਉਂਦਾ, ਉਹ ਸਾਹਮਣੇ ਕਾਰਵਾਈ ਕੀਤੀ ਜਾਵੇਗੀ।